ਦੁਪਹਿਰੇ ਮਹੱਲੇ ਵਿੱਚ ਪੂਰੀ ਸ਼ਾਂਤੀ ਸੀ। ਅਚਾਨਕ ਸੁਰਜੀਤ ਕੌਰ ਦੇ ਘਰੋਂ ਉਹਨਾਂ ਦੀ ਨੂੰਹ ਸਿਮਰਨ ਚੀਕਦੀ ਹੋਈ ਬਾਹਰ ਆਈ। ਉਸ ਦੀ ਸਾੜੀ ਦੇ ਪੱਲੇ ਵਿੱਚ ਅੱਗ ਦੀਆਂ ਲਪਟਾਂ ਸੀ। ਬਚਾਓ, ਬਚਾਓ, ਕੋਈ ਮੈਨੂੰ ਬਚਾਓ, ਮੈਂ ਜਲ ਕੇ ਮਰ ਜਾਊਂਗੀ। ਮੇਰੀ ਸੱਸ ਮੈਨੂੰ ਜਲਾ ਕੇ ਮਾਰ ਦੇਣਾ ਚਾਹੁੰਦੀ ਹੈ। ਮੰਮੀ, ਤੁਸੀਂ ਐਵੇਂ ਕਿਉਂ ਕੀਤਾ? ਮੈਂ ਤੁਹਾਡਾ ਕੀ ਵਿਗਾੜਿਆ ਸੀ? ਮੇਰੀ ਗਰੀਬ ਮਾਂ ਦੇ ਕੋਲ ਇੰਨਾ ਪੈਸਾ ਨਹੀਂ ਕਿ ਤੁਹਾਡੀਆਂ ਮੰਗਾਂ ਨੂੰ ਪੂਰਾ ਕਰ ਸਕੇ। ਮੰਮੀ ਜੀ, ਤੁਸੀਂ ਐਵੇਂ ਕਿਉਂ ਕੀਤਾ? ਸਿਮਰਨ ਲਗਾਤਾਰ ਰੋਂਦੀ-ਰੋਂਦੀ ਚੀਕ ਰਹੀ ਸੀ ਤੇ ਉਸਨੇ ਆਪਣੀ ਸਾੜੀ ਉਤਾਰ ਕੇ ਦੂਰ ਸੁੱਟ ਦਿੱਤੀ। ਮੁਹੱਲੇ ਵਾਲੇ ਇਕੱਠੇ ਹੋ ਗਏ। ਇੱਕ ਔਰਤ ਆਈ ਤੇ ਉਸਨੇ ਸਿਮਰਨ ਨੂੰ ਆਪਣਾ ਸ਼ਾਲ ਦਿੱਤਾ। ਮੁਹੱਲੇ ਵਾਲੇ ਸੁਰਜੀਤ ਕੌਰ ਨੂੰ ਆਵਾਜ਼ਾਂ ਮਾਰ-ਮਾਰ ਕੇ ਬਾਹਰ ਬੁਲਾਉਣ ਲੱਗੇ। ਸੁਰਜੀਤ, ਬਾਹਰ ਆ, ਤੂੰ ਇੰਨੀ ਘਟੀਆ ਹਰਕਤ ਕਿਵੇਂ ਕਰ ਸਕਦੀ ਐਂ? ਦਹੇਜ ਦੇ ਲਾਲਚ ਵਿੱਚ ਆਪਣੀ ਨੂੰਹ ਨੂੰ ਜਲਾ ਕੇ ਮਾਰ ਦੇਣਾ ਚਾਹੁੰਦੀ ਸੀ। ਉਸੇ ਵਕਤ ਸਿਮਰਨ ਸਖਤ ਤੇ ਕਠੋਰ ਆਵਾਜ਼ ਵਿੱਚ ਗੁੱਸੇ ਨਾਲ ਸੱਸ ਨੂੰ ਕਹਿਣ ਲੱਗੀ, ਮੰਮੀ ਜੀ, ਮੈਂ ਤੁਹਾਡਾ ਬਹੁਤ ਅੱਤਿਆਚਾਰ ਸਹਿ ਲਿਆ, ਹੁਣ ਮੈਂ ਤੁਹਾਡੇ ਖਿਲਾਫ ਕੇਸ ਕਰੂੰਗੀ। ਆਉਣ ਦਿਓ ਤੁਹਾਡੇ ਮੁੰਡੇ ਨੂੰ, ਉਸ ਨੂੰ ਵੀ ਤੁਹਾਡੀ ਇਸ ਹਰਕਤ ਬਾਰੇ ਦੱਸੂੰ। ਸੁਰਜੀਤ ਕੌਰ ਹੈਰਾਨੀ ਨਾਲ ਬਾਹਰ ਆਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਬੋਲੇ। ਉਸਨੇ ਹੱਥ ਜੋੜ ਕੇ ਕਿਹਾ, ਮੈਂ ਕੁਝ ਨਹੀਂ ਕੀਤਾ, ਮੈਨੂੰ ਤਾਂ ਇਸ ਬਾਰੇ ਵਿੱਚ ਕੁਝ ਪਤਾ ਵੀ ਨਹੀਂ। ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਸੀ। ਇਹ ਅੱਗ ਕਿਵੇਂ ਲੱਗੀ, ਮੈਨੂੰ ਸੱਚ ਵਿੱਚ ਕੁਝ ਨਹੀਂ ਪਤਾ। ਸਿਮਰਨ ਕਮਰੇ ਵਿੱਚ ਗਈ, ਕੱਪੜੇ ਬਦਲੇ ਤੇ ਬਾਹਰ ਆ ਕੇ ਬੋਲੀ, ਤੁਹਾਡੇ ਕਰਮਾਂ ਦੀ ਸਜ਼ਾ ਮੈਂ ਦਿਲਵਾ ਕੇ ਰਹੂੰਗੀ ਮੰਮੀ ਜੀ। ਇੰਨਾ ਕਹਿ ਕੇ ਸਿਮਰਨ ਉੱਥੋਂ ਸਿੱਧਾ ਪੁਲਿਸ ਸਟੇਸ਼ਨ ਚਲੀ ਗਈ। ਸੁਰਜੀਤ ਕੌਰ ਹੈਰਾਨੀ ਨਾਲ ਸਾਰਿਆਂ ਵੱਲ ਵੇਖਦੀ ਰਹਿ ਗਈ। ਮੁਹੱਲੇ ਵਾਲੇ ਉਸ ਨੂੰ ਦੋਸ਼ੀ ਸਮਝ ਕੇ ਬੁਰਾ ਭਲਾ ਬੋਲ ਰਹੇ ਸੀ। ਕੁਝ ਮੁਹੱਲੇ ਦੀਆਂ ਔਰਤਾਂ ਉੱਥੇ ਹੀ ਰੁਕੀਆਂ ਰਹੀਆਂ ਤਾਂ ਕਿ ਸੁਰਜੀਤ ਕੌਰ ਕਿਤੇ ਭੱਜ ਨਾ ਜਾਵੇ। ਸੁਰਜੀਤ ਕੌਰ ਦਾ ਦਿਲ ਘਬਰਾ ਰਿਹਾ ਸੀ। ਉਹ ਔਰਤਾਂ ਨੂੰ ਕਹਿ ਰਹੀ ਸੀ, ਦੇਖ ਭੈਣੇ, ਮੈਂ ਕੁਝ ਨਹੀਂ ਕੀਤਾ। ਮੈਂ ਇਸ ਮੁਹੱਲੇ ਵਿੱਚ 2-3 ਸਾਲ ਤੋਂ ਰਹਿ ਰਹੀ ਹਾਂ। ਤੁਸੀਂ ਸਾਰੇ ਮੈਨੂੰ ਦੇਖ ਹੀ ਰਹੇ ਹੋ। ਮੈਂ ਆਪਣੀ ਬਹੂ ਨਾਲ ਕਦੇ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕੀਤੀ। ਉਸ ਵਿੱਚੋਂ ਇੱਕ ਔਰਤ ਬੋਲੀ, ਅਸੀਂ ਤਾਂ ਤੁਹਾਨੂੰ ਬਹੁਤ ਚੰਗਾ ਸਮਝਦੇ ਸੀ, ਤਾਂ ਇਹ ਹੈ ਤੁਹਾਡਾ ਅਸਲੀ ਰੂਪ। 2 ਘੰਟਿਆਂ ਬਾਅਦ ਪੁਲਿਸ ਆਈ ਤੇ ਸੁਰਜੀਤ ਕੌਰ ਨੂੰ ਗ੍ਰਿਫਤਾਰ ਕਰਕੇ ਲੈ ਗਈ। ਉਹ ਲਗਾਤਾਰ ਬੋਲੀ ਜਾ ਰਹੀ ਸੀ ਕਿ ਮੈਂ ਕੁਝ ਨਹੀਂ ਕੀਤਾ, ਸਿਮਰਨ ਝੂਠ ਬੋਲ ਰਹੀ ਹੈ। ਪਰ ਲੇਡੀ ਪੁਲਿਸ ਅਫਸਰ ਨੇ ਉਸ ਨੂੰ 2-4 ਥੱਪੜ ਜੜ ਹੀ ਦਿੱਤੇ ਤੇ ਕਿਹਾ, ਲਾਲਚੀ ਬੁੱਢੀਏ, ਆਪਣੀ ਨੂੰਹ ਨੂੰ ਦਹੇਜ ਲਈ ਜਲਾ ਕੇ ਮਾਰਨਾ ਚਾਹੁੰਦੀ ਸੀ, ਦੇਖ ਤੈਨੂੰ ਕਿੰਨੀ ਬੁਰੀ ਸਜ਼ਾ ਮਿਲੂਗੀ। ਪੁਲਿਸ ਵਾਲਿਆਂ ਨੇ ਲਿਜਾ ਕੇ ਸੁਰਜੀਤ ਕੌਰ ਨੂੰ ਲੌਕਅਪ ਵਿੱਚ ਬੰਦ ਕਰ ਦਿੱਤਾ। ਆਥਣੇ ਜਦੋਂ ਜਗਦੇਵ ਘਰ ਆਇਆ, ਸਿਮਰਨ ਨੇ ਰੋ ਰੋ ਕੇ ਜਗਦੇਵ ਨੂੰ ਸਾਰੀ ਸੱਚਾਈ ਦੱਸੀ। ਜਗਦੇਵ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਸਦੀ ਮਾਂ ਅਜਿਹਾ ਕਰ ਸਕਦੀ ਹੈ। ਉਸਨੇ ਸਿਮਰਨ ਨੂੰ ਸਮਝਾਉਂਦੇ ਹੋਏ ਕਿਹਾ, ਦੇਖ ਸਿਮਰਨ, ਮੰਮੀ ਕਦੇ ਵੀ ਅਜਿਹਾ ਨਹੀਂ ਕਰ ਸਕਦੇ। ਮੰਮੀ ਨੇ ਬਚਪਨ ਤੋਂ ਮੈਨੂੰ ਇਕੱਲੇ ਪਾਲਿਆ। ਮੈਂ ਮੰਮੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮੰਮੀ ਪੈਸਿਆਂ ਦੇ ਲਾਲਚੀ ਕਦੇ ਹੋ ਹੀ ਨਹੀਂ ਸਕਦੇ। ਜ਼ਰੂਰ ਕੋਈ ਹੋਰ ਗੱਲ ਹੈ। ਮੈਂ ਮਾਂ ਨੂੰ ਮਿਲਣ ਜਾ ਰਿਹਾ। ਸਿਮਰਨ ਜਗਦੇਵ ਨੂੰ ਸਮਝਾਉਂਦੀ ਰਹੀ, ਪਰ ਜਗਦੇਵ ਨੇ ਉਸ ਦੀ ਇੱਕ ਨਾ ਸੁਣੀ। ਉਹ ਸਿੱਧਾ ਮਾਂ ਨੂੰ ਮਿਲਣ ਪੁਲਿਸ ਸਟੇਸ਼ਨ ਪਹੁੰਚ ਗਿਆ। ਸੁਰਜੀਤ ਕੌਰ ਲੌਕਅਪ ਦੇ ਅੰਦਰ ਕੰਧ ਨਾਲ ਢਾਹ ਲਾ ਕੇ ਬੈਠੀ ਸੀ। ਅੱਖਾਂ ਬੰਦ ਕਰ ਹੰਝੂ ਬਹਾਈ ਜਾ ਰਹੀ ਸੀ। ਉਸ ਦੇ ਨਾਲ ਹੋਰ ਵੀ ਕੈਦੀ ਬੰਦ ਸੀ, ਜੋ ਉਸ ਨੂੰ ਹੀ ਕੋਸ ਰਹੇ ਸੀ। ਦੇਖ ਰਹੀ ਐ, ਇਸ ਦੇ ਮਰਨ ਦਾ ਟਾਈਮ ਆ ਗਿਆ, ਪਰ ਲਾਲਚੀ ਬੁੱਢੀ ਦਾ ਲਾਲਚ ਖਤਮ ਨਹੀਂ ਹੋ ਰਿਹਾ। ਇਹਨੇ ਤਾਂ ਆਪਣੀ ਨੂੰਹ ਨੂੰ ਦਾਜ ਲਈ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਸੁਰਜੀਤ ਕੌਰ ਦੇ ਦਿਲ ਵਿੱਚ ਇਹ ਸਾਰੀਆਂ ਗੱਲਾਂ ਤੀਰ ਦੀ ਤਰ੍ਹਾਂ ਚੁੱਭ ਰਹੀਆਂ ਸੀ। ਉਸੇ ਵਕਤ ਬਾਹਰੋਂ ਇੱਕ ਆਵਾਜ਼ ਆਈ, ਮਾਂ। ਇਹ ਤਾਂ ਜਗਦੇਵ ਦੀ ਆਵਾਜ਼ ਸੀ। ਸੁਰਜੀਤ ਕੌਰ ਫਟਾਫਟ ਖੜ੍ਹੀ ਹੋਈ ਤੇ ਰੋਂਦੇ ਹੋਏ ਕਹਿਣ ਲੱਗੀ, ਜਗਦੇਵ ਪੁੱਤ, ਮੈਂ ਕੁਝ ਨਹੀਂ ਕੀਤਾ। ਮੈਨੂੰ ਨਹੀਂ ਪਤਾ ਸਿਮਰਨ ਅਜਿਹਾ ਕਿਉਂ ਕਹਿ ਰਹੀ ਹੈ। ਮੈਂ ਤਾਂ ਕਮਰੇ ਵਿੱਚ ਸੀ ਜਦੋਂ ਇਹ ਸਭ ਹੋਇਆ। ਜਗਦੇਵ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਪਣੀ ਮਾਂ ਦਾ ਹੱਥ ਫੜ ਲਿਆ ਤੇ ਭਾਵੁਕ ਹੋ ਕੇ ਬੋਲਿਆ, ਮੈਂ ਸਭ ਜਾਣਦਾ ਮੰਮੀ, ਤੁਸੀਂ ਕੁਝ ਨਹੀਂ ਕੀਤਾ। ਮੈਂ ਤੁਹਾਨੂੰ ਛੇਤੀ ਹੀ ਇੱਥੋਂ ਬਾਹਰ ਕੱਢ ਲਵਾਂਗਾ। ਮਾਂ ਪੁੱਤ ਦੀ ਗੱਲ ਹਜੇ ਖਤਮ ਵੀ ਨਹੀਂ ਸੀ ਹੋਈ ਕਿ ਹਵਲਦਾਰ ਨੇ ਆ ਕੇ ਕਿਹਾ, ਤੁਹਾਡੇ ਮਿਲਣ ਦਾ ਟਾਈਮ ਖਤਮ ਹੋ ਚੁੱਕਿਆ ਹੈ, ਹੁਣ ਤੁਸੀਂ ਜਾਓ। ਜਗਦੇਵ ਆਪਣੀ ਮਾਂ ਨੂੰ ਉਦਾਸ ਭਰੀਆਂ ਨਜ਼ਰਾਂ ਨਾਲ ਦੇਖਦੇ ਹੋਏ ਉੱਥੋਂ ਚਲਾ ਗਿਆ। ਸੁਰਜੀਤ ਕੌਰ ਲੌਕਅਪ ਦੇ ਬਾਹਰ ਹੱਥ ਕੱਢ ਆਪਣੇ ਪੁੱਤ ਨੂੰ ਜਾਂਦੇ ਹੋਏ ਦੇਖਦੀ ਹੀ ਰਹਿ ਗਈ। ਅੱਖਾਂ ਵਿੱਚ ਹੰਝੂਆਂ ਦੀ ਧਾਰ ਰੁਕ ਨਹੀਂ ਸੀ ਰਹੀ। ਸੁਰਜੀਤ ਕੌਰ ਦਾ ਵਿਆਹ ਬਹੁਤ ਛੋਟੀ ਉਮਰ ਵਿੱਚ ਹੋ ਗਿਆ ਸੀ। ਵਿਆਹ ਦੇ ਕੁਝ ਸਾਲ ਬਾਅਦ ਹੀ ਉਹ ਗਰਭਵਤੀ ਹੋਈ। ਜਦੋਂ ਉਹ ਪ੍ਰੈਗਨੈਂਟ ਸੀ, ਅਚਾਨਕ ਐਕਸੀਡੈਂਟ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ। ਉਸਦਾ ਪਤੀ ਗੰਨੇ ਦੀ ਮਿੱਲ ਵਿੱਚ ਮਜ਼ਦੂਰੀ ਕਰਦਾ ਸੀ। ਉਸਦੇ ਜਾਂਦੇ ਹੀ ਜਿਵੇਂ ਸੁਰਜੀਤ ਕੌਰ ਦੀ ਤਾਂ ਦੁਨੀਆ ਹੀ ਉੱਜੜ ਗਈ। ਘਰ ਵਿੱਚ ਬੁੱਢੇ ਸੱਸ ਸਹੁਰੇ ਨੂੰ ਵੀ ਦੇਖਣਾ ਸੀ ਤੇ ਪੇਟ ਵਿੱਚ ਪਲ ਰਹੇ ਬੱਚੇ ਨੂੰ ਵੀ। ਆਪਣੇ ਦੁੱਖ ਤੋਂ ਬਾਹਰ ਆ ਕੇ ਸੁਰਜੀਤ ਕੌਰ ਨੇ ਮਨ ਵਿੱਚ ਠਾਣ ਲਿਆ, ਉਹ ਆਪਣੇ ਬੱਚੇ ਲਈ ਸੰਘਰਸ਼ ਕਰੇਗੀ। ਸੁਰਜੀਤ ਕੌਰ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਪੜ੍ਹਾਈ ਦੇ ਦੌਰਾਨ ਹੀ ਜਗਦੇਵ ਦਾ ਜਨਮ ਹੋਇਆ। ਜਗਦੇਵ ਦੇ ਜਨਮ ਤੋਂ ਬਾਅਦ ਸੁਰਜੀਤ ਕੌਰ ਨੇ ਦੂਜਿਆਂ ਦੇ ਘਰ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕੀਤਾ। ਇਸ ਦੌਰਾਨ ਉਸਦੇ ਸੱਸ ਸਹੁਰਾ ਵੀ ਚੱਲ ਬਸੇ। ਹੁਣ ਉਸ ਦੀਆਂ ਮੁਸ਼ਕਿਲਾਂ ਹੋਰ ਵੀ ਜ਼ਿਆਦਾ ਵੱਧ ਗਈਆਂ। ਆਪਣੇ ਬੱਚੇ ਨੂੰ ਨਾਲ ਲੈ ਕੇ ਉਹ ਘਰ ਘਰ ਜਾ ਕੇ ਕੰਮ ਕਰਦੀ, ਰਾਤ ਨੂੰ ਆਪਣੀ ਪੜ੍ਹਾਈ। ਇੰਨਾ ਸੰਘਰਸ਼ ਕਰਨ ਤੋਂ ਬਾਅਦ ਆਪਣੇ ਸੁਪਨਿਆਂ ਨੂੰ ਪੂਰਾ ਕੀਤਾ ਤੇ ਆਪਣੇ ਪੁੱਤ ਨੂੰ ਪੜ੍ਹਾਇਆ ਲਿਖਾਇਆ ਤੇ ਕਾਬਿਲ ਬਣਾਇਆ। ਅੱਜ ਉਸ ਦਾ ਪੁੱਤ ਇੱਕ ਸਰਕਾਰੀ ਅਫਸਰ ਸੀ।
ਉਸ ਦੀ ਮਿਹਨਤ ਤੇ ਸੰਘਰਸ਼ ਰੰਗ ਲਿਆਇਆ। ਜਗਦੇਵ ਦੀ ਨੌਕਰੀ ਦਿੱਲੀ ਵਿੱਚ ਲੱਗੀ। ਇਸ ਲਈ ਜਗਦੇਵ ਆਪਣੀ ਮਾਂ ਨੂੰ ਲੈ ਕੇ ਦਿੱਲੀ ਹੀ ਆ ਗਿਆ। ਇਸ ਤੋਂ ਪਹਿਲਾਂ ਉਹ ਪੰਜਾਬ ਵਿੱਚ ਰਹਿੰਦੇ ਸੀ। ਦਿੱਲੀ ਆਉਣ ਤੋਂ ਬਾਅਦ ਕੁਝ ਹੀ ਮਹੀਨਿਆਂ ਵਿੱਚ ਜਗਦੇਵ ਨੂੰ ਸਿਮਰਨ ਨਾਲ ਪਿਆਰ ਹੋਇਆ। ਜਗਦੇਵ ਨੇ ਆਪਣੀ ਮਾਂ ਨੂੰ ਦੱਸਿਆ। ਸੁਰਜੀਤ ਕੌਰ ਨੇ ਖੁਸ਼ੀ-ਖੁਸ਼ੀ ਵਿਆਹ ਲਈ ਹਾਮੀ ਭਰ ਦਿੱਤੀ। ਵਿਆਹ ਤੋਂ ਬਾਅਦ ਸਭ ਨਾਰਮਲ ਚੱਲ ਰਿਹਾ ਸੀ। ਸਿਮਰਨ ਨਾਲ ਸੁਰਜੀਤ ਕੌਰ ਨੂੰ ਕੋਈ ਸ਼ਿਕਾਇਤ ਨਹੀਂ ਸੀ, ਪਰ ਸਿਮਰਨ ਦੇ ਮਨ ਵਿੱਚ ਹੌਲੀ-ਹੌਲੀ ਆਪਣੀ ਸੱਸ ਦੇ ਲਈ ਕੜਵਾਹਟ ਭਰਦੀ ਜਾ ਰਹੀ ਸੀ। ਕਾਰਨ ਸੀ ਕਿ ਜਗਦੇਵ ਆਪਣੀ ਮਾਂ ਨੂੰ ਬਹੁਤ ਮੰਨਦਾ ਸੀ। ਜਦ ਵੀ ਦਫ਼ਤਰ ਤੋਂ ਆਉਂਦਾ ਤਾਂ ਸਿੱਧੇ ਆਪਣੀ ਮਾਂ ਦੇ ਕੋਲ ਬੈਠਦਾ, ਉਹਨਾਂ ਦਾ ਹਾਲ-ਚਾਲ ਪੁੱਛਦਾ, ਉਹਨਾਂ ਦੇ ਲਈ ਕੁਝ ਨਾ ਕੁਝ ਬਾਹਰ ਤੋਂ ਲਿਆਉਂਦਾ ਰਹਿੰਦਾ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੀ ਮਾਂ ਨਾਲ ਜ਼ਰੂਰ ਸਲਾਹ ਕਰਦਾ। ਉਹ ਸਿਮਰਨ ਨੂੰ ਵੀ ਪੂਰਾ ਸਨਮਾਨ ਪਿਆਰ ਦਿੰਦਾ, ਪਰ ਸਿਮਰਨ ਨੂੰ ਜਗਦੇਵ ਤੇ ਆਪਣਾ ਕੱਲੀ ਦਾ ਅਧਿਕਾਰ ਚਾਹੀਦਾ ਸੀ। ਉੱਪਰ ਤੋਂ ਸੁਰਜੀਤ ਕੌਰ ਸਿਮਰਨ ਨੂੰ ਨਵੀਂ ਗ੍ਰਹਿਸਤੀ ਨੂੰ ਕਿਵੇਂ ਚਲਾਉਣਾ ਇਹ ਸਭ ਦੱਸਦੀ ਰਹਿੰਦੀ। ਛੋਟੀਆਂ-ਛੋਟੀਆਂ ਗੱਲਾਂ ਤੇ ਉਸਨੂੰ ਟੋਕ ਦਿੰਦੀ ਤਾਂ ਕਿ ਉਹ ਉਸ ਕੰਮ ਨੂੰ ਚੰਗੀ ਤਰ੍ਹਾਂ ਕਰ ਸਕੇ। ਪਰ ਸਿਮਰਨ ਨੂੰ ਲੱਗਦਾ ਕਿ ਉਹ ਉਸ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਦ ਵੀ ਜਗਦੇਵ ਨੂੰ ਸੁਰਜੀਤ ਕੌਰ ਦੇ ਖਿਲਾਫ ਕੁਝ ਕਹਿੰਦੀ ਤਾਂ ਜਗਦੇਵ ਆਪਣੀ ਮਾਂ ਦਾ ਨਾਮ ਸੁਣਦੇ ਹੀ ਸਿਮਰਨ ਨੂੰ ਉੱਥੇ ਹੀ ਰੋਕ ਦਿੰਦਾ। ਜਗਦੇਵ ਕਹਿੰਦਾ, ਦੇਖ ਸਿਮਰਨ, ਮੈਂ ਤੈਨੂੰ ਦੁਨੀਆ ਦੀ ਸਾਰੀ ਖੁਸ਼ੀ ਦੇਣ ਨੂੰ ਤਿਆਰ ਹਾਂ, ਪਰ ਤੂੰ ਮੇਰੇ ਤੇ ਮੇਰੀ ਮਾਂ ਦੇ ਵਿੱਚ ਆਉਣ ਦੀ ਬਿਲਕੁਲ ਕੋਸ਼ਿਸ਼ ਨਾ ਕਰੀਂ। ਮੇਰੀ ਮਾਂ ਮੇਰੇ ਲਈ ਭਗਵਾਨ ਤੋਂ ਵੱਧ ਕੇ ਹੈ। ਉਹਨਾਂ ਨੇ ਬਹੁਤ ਸੰਘਰਸ਼ ਦੇ ਨਾਲ ਮੈਨੂੰ ਪਾਲਿਆ। ਸਿਮਰਨ ਮਨ ਹੀ ਮਨ ਕੁੜ੍ਹ ਜਾਂਦੀ। ਸਿਮਰਨ ਇਹ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਫੋਨ ਤੇ ਦੱਸਦੀ ਰਹਿੰਦੀ। ਉਸਦੀ ਮਾਂ ਅਕਸਰ ਉਸਦੇ ਕੰਨ ਭਰਦੀ ਤੇ ਕਹਿੰਦੀ, ਇਸ ਬੁੱਢੀ ਤੋਂ ਪਿੱਛਾ ਤੂੰ ਕਿਉਂ ਨਹੀਂ ਛੁਡਾ ਲੈਂਦੀ? ਆਖਿਰ ਜਗਦੇਵ ਇੰਨੀ ਚੰਗੀ ਨੌਕਰੀ ਕਰਦਾ ਹੈ, ਤੁਸੀਂ ਕਿਤੇ ਬਾਹਰ ਚਲੇ ਜਾਓ ਜਾਂ ਆਪਣੀ ਸੱਸ ਨੂੰ ਕਿਸੇ ਬਿਰਧ ਆਸ਼ਰਮ ਛੱਡ ਦਿਓ। ਸਿਮਰਨ ਗੁੱਸੇ ਭਰੀ ਆਵਾਜ਼ ਵਿੱਚ ਜਵਾਬ ਦਿੰਦੀ, ਮੈਂ ਤਾਂ ਛੱਡ ਦੇਵਾਂ, ਪਰ ਤੇਰਾ ਜਵਾਈ ਤਿਆਰ ਨਹੀਂ ਹੁੰਦਾ। ਇੱਕ ਦਿਨ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੰਮੀ ਸਾਰਾ ਦਿਨ ਘਰ ਵਿੱਚ ਇਕੱਲੇ ਰਹਿੰਦੇ ਨੇ, ਕਿਉਂ ਨਾ ਇਹਨਾਂ ਨੂੰ ਬਿਰਧ ਆਸ਼ਰਮ ਛੱਡ ਦਈਏ। ਪਰ ਉਹ ਤਾਂ ਮੇਰੇ ਤੇ ਹੀ ਭੜਕ ਉੱਠਿਆ, ਹੱਥ ਚੱਕਦੇ ਚੱਕਦੇ ਰਹਿ ਗਿਆ। ਕਈ ਦਿਨਾਂ ਤੱਕ ਮੇਰੇ ਨਾਲ ਗੱਲ ਨਹੀਂ ਕੀਤੀ। ਹੁਣ ਤੁਸੀਂ ਦੱਸੋ ਕਿ ਐਵੇਂ ਮੈਂ ਕਿਵੇਂ ਉਹਨਾਂ ਨੂੰ ਮਾਂ ਤੋਂ ਦੂਰ ਕਰਾਂ? ਉਦੋਂ ਸਿਮਰਨ ਦੀ ਮਾਂ ਨੇ ਉਸ ਨੂੰ ਇੱਕ ਤਰਕੀਬ ਦੱਸੀ, ਕਿਹਾ ਕਿ ਦੇਖ ਸਿਮਰਨ, ਜੇ ਜਗਦੇਵ ਆਪਣੀ ਮਾਂ ਤੋਂ ਅੱਡ ਨਹੀਂ ਹੋ ਰਿਹਾ ਤਾਂ ਤੂੰ ਜਗਦੇਵ ਨੂੰ ਹੀ ਦੂਰ ਕਰ ਦੇ। ਸਿਮਰਨ ਹੈਰਾਨੀ ਨਾਲ ਬੋਲੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੇਰੀ ਸਮਝ ਵਿੱਚ ਕੁਝ ਨਹੀਂ ਆ ਰਿਹਾ।
ਸਿਮਰਨ ਦੀ ਮਾਂ ਨੇ ਕਿਹਾ, ਦੇਖ, ਅਸੀਂ ਗਰੀਬ ਹਾਂ, ਇਹ ਗੱਲ ਸੱਚ ਹੈ ਤੇ ਅਸੀਂ ਤੈਨੂੰ ਦਹੇਜ ਵਿੱਚ ਓਨੇ ਪੈਸੇ ਨਹੀਂ ਦੇ ਸਕੇ ਜਿੰਨੇ ਕਿ ਜਗਦੇਵ ਨੂੰ ਮਿਲਣੇ ਚਾਹੀਦੇ ਸੀ, ਕਿਉਂਕਿ ਜਗਦੇਵ ਸਰਕਾਰੀ ਨੌਕਰੀ ਕਰਦਾ ਹੈ। ਕੋਈ ਵੀ ਉਸਨੂੰ ਮੋਟਾ ਦਹੇਜ ਦੇਣ ਲਈ ਤਿਆਰ ਹੋ ਜਾਂਦਾ। ਪਰ ਜਗਦੇਵ ਨੇ ਬਿਨਾਂ ਦਾਜ ਦਹੇਜ ਲਏ ਤੇਰੇ ਨਾਲ ਵਿਆਹ ਕੀਤਾ ਹੈ। ਜੇ ਤੂੰ ਥੋੜ੍ਹਾ ਦਿਮਾਗ ਲਗਾਵੇਂ ਤਾਂ ਆਪਣੀ ਸੱਸ ਨੂੰ ਦਹੇਜ ਲੈਣ ਦੇ ਝੂਠੇ ਕੇਸ ਵਿੱਚ ਫਸਾ ਸਕਦੀ ਐਂ। ਚਾਰ ਦੀਵਾਰੀ ਵਿੱਚ ਕੀ ਹੁੰਦਾ ਇਹ ਬਾਹਰ ਵਾਲਿਆਂ ਨੂੰ ਕੀ ਪਤਾ ਹੈ। ਸਿਮਰਨ ਪਹਿਲਾਂ ਇਸ ਗੱਲ ਲਈ ਮਨ੍ਹਾ ਕਰਦੀ ਰਹੀ, ਪਰ ਕੁਝ ਦਿਨਾਂ ਬਾਅਦ ਮੰਨ ਗਈ। ਉਸ ਤੋਂ ਬਾਅਦ ਉਸਨੇ ਇਹ ਸਾਰਾ ਨਾਟਕ ਰਚਿਆ। ਇੱਧਰ ਜਦ ਸੁਰਜੀਤ ਕੌਰ ਲੌਕਅਪ ਵਿੱਚ ਹੰਝੂ ਬਹਾ ਰਹੀ ਸੀ, ਸਿਮਰਨ ਆਪਣੀ ਮਾਂ ਦੇ ਨਾਲ ਉੱਥੇ ਆਈ ਤੇ ਬੋਲੀ, ਮੰਮੀ ਜੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਕਿ ਤੁਸੀਂ ਪੰਜਾਬ ਵਾਲੇ ਘਰ ਵਾਪਸ ਚਲੇ ਜਾਓ ਜਾਂ ਕਿਸੇ ਬਿਰਧ ਆਸ਼ਰਮ ਚਲੇ ਜਾਓ, ਸਾਨੂੰ ਆਪਣੀ ਜ਼ਿੰਦਗੀ ਜੀਣ ਦਿਓ, ਪਰ ਨਾ ਤੁਸੀਂ ਮੰਨੇ ਨਾ ਤੁਹਾਡਾ ਪੁੱਤ। ਹੁਣ ਦੇਖੋ ਮੈਂ ਕਿਵੇਂ ਤੁਹਾਨੂੰ ਤੁਹਾਡੇ ਪੁੱਤ ਤੋਂ ਦੂਰ ਕਰਦੀ ਹਾਂ ਤੇ ਤੁਹਾਡੇ ਅੱਗੇ ਦੀ ਜ਼ਿੰਦਗੀ ਨਰਕ ਬਣਾ ਦੇਵਾਂਗੀ। ਸੁਰਜੀਤ ਕੌਰ ਨੇ ਕਠੋਰ ਸ਼ਬਦਾਂ ਵਿੱਚ ਸਿਮਰਨ ਨੂੰ ਜਵਾਬ ਦਿੱਤਾ, ਸਿਮਰਨ, ਤੂੰ ਇਹ ਬਿਲਕੁਲ ਵੀ ਚੰਗਾ ਨਹੀਂ ਕੀਤਾ। ਮੈਂ ਤਾਂ ਤੈਨੂੰ ਆਪਣੀ ਧੀ ਮੰਨ ਰਹੀ ਸੀ, ਪਰ ਤੂੰ ਮੈਨੂੰ ਦਹੇਜ ਦੇ ਝੂਠੇ ਕੇਸ ਵਿੱਚ ਫਸਾਇਆ। ਹੁਣ ਤੂੰ ਦੇਖੀਂ, ਇਹ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਵੇਗੀ। ਤੈਨੂੰ ਇਸ ਗਲਤੀ ਨੂੰ ਸੁਧਾਰਨ ਦਾ ਮੌਕਾ ਵੀ ਨਹੀਂ ਮਿਲਣਾ। ਸਿਮਰਨ ਹੱਸਦੇ ਹੋਏ ਕਹਿਣ ਲੱਗੀ, ਦੇਖਦੇ ਹਾਂ ਮੰਮੀ ਜੀ ਕੀ ਹੁੰਦਾ ਹੈ। ਉਂਝ ਵੀ ਮੇਰਾ ਕੇਸ ਬਹੁਤ ਸਟਰੋਂਗ ਹੈ। ਮੁਹੱਲੇ ਵਾਲਿਆਂ ਨੇ ਵੀ ਦੇਖਿਆ ਮੈਨੂੰ ਜਲਦੇ ਹੋਏ ਤੇ ਘਰ ਵਿੱਚ ਤੁਹਾਡੇ ਇਲਾਵਾ ਹੋਰ ਕੋਈ ਨਹੀਂ ਸੀ, ਤੇ ਸੁਣਿਆ ਕੋਈ ਵਕੀਲ ਤੁਹਾਡਾ ਕੇਸ ਲੈਣ ਲਈ ਵੀ ਤਿਆਰ ਨਹੀਂ ਹੋ ਰਿਹਾ। ਤੁਹਾਨੂੰ ਤਾਂ ਉਮਰ ਕੈਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਫਿਰ ਦੇਖਿਓ ਤੁਹਾਡੇ ਜੇਲ੍ਹ ਜਾਂਦੇ ਹੀ ਮੈਂ ਕਿਵੇਂ ਜਗਦੇਵ ਦੇ ਨਾਲ ਇੱਕ ਖੁਸ਼ਹਾਲ ਜੀਵਨ ਸ਼ੁਰੂ ਕਰੂੰਗੀ। ਸੁਰਜੀਤ ਕੌਰ ਨੇ ਉਸਨੂੰ ਉਸੇ ਦੀ ਭਾਸ਼ਾ ਵਿੱਚ ਜਵਾਬ ਦਿੱਤਾ, ਸਿਮਰਨ, ਉਹ ਤਾਂ ਟਾਈਮ ਹੀ ਦੱਸੂ। ਸੱਚ ਨੂੰ ਥੋੜ੍ਹੀ ਦੇਰ ਤੱਕ ਲੁਕਾਇਆ ਜਾ ਸਕਦਾ ਹੈ, ਪਰ ਸੱਚ ਕਦੇ ਹਾਰ ਨਹੀਂ ਸਕਦਾ। ਇਹ ਗੱਲ ਤੈਨੂੰ ਵੀ ਸਮਝ ਆ ਜਾਊਗੀ। ਸਿਮਰਨ ਉੱਥੋਂ ਹੱਸਦੇ ਹੋਏ ਚਲੀ ਗਈ, ਪਰ ਸੁਰਜੀਤ ਕੌਰ ਨੇ ਮਨ ਹੀ ਮਨ ਠਾਣ ਲਿਆ ਕਿ ਸਿਮਰਨ ਦਾ ਸੱਚ ਦੁਨੀਆ ਦੇ ਸਾਹਮਣੇ ਲਿਆ ਕੇ ਹੀ ਰਹੂੰਗੀ। ਇੱਧਰ ਜਗਦੇਵ ਵਕੀਲ ਦੀ ਖੋਜ ਵਿੱਚ ਜੁਟ ਗਿਆ। ਉਹ ਕਈ ਵਕੀਲਾਂ ਨੂੰ ਮਿਲਿਆ, ਪਰ ਕੋਈ ਵੀ ਵਕੀਲ ਇਸ ਕੇਸ ਨੂੰ ਲੜਨ ਲਈ ਤਿਆਰ ਨਹੀਂ ਸੀ। ਸਭ ਦਾ ਇੱਕ ਹੀ ਜਵਾਬ ਹੁੰਦਾ, ਤੁਹਾਡਾ ਕੇਸ ਬਹੁਤ ਕਮਜ਼ੋਰ ਹੈ। ਅਜਿਹੇ ਕੇਸ ਵਿੱਚ ਸਹੁਰੇ ਵਾਲਿਆਂ ਦਾ ਜਿੱਤਣਾ ਲਗਭਗ ਨਾਮੁਮਕਿਨ ਹੈ। ਜਗਦੇਵ ਪਰੇਸ਼ਾਨ ਹੋ ਗਿਆ। ਅਗਲੇ ਦਿਨ ਆਪਣੀ ਮਾਂ ਨੂੰ ਮਿਲਣ ਪੁਲਿਸ ਸਟੇਸ਼ਨ ਗਿਆ ਤੇ ਭਾਵੁਕ ਹੋ ਕੇ ਰੋਂਦੇ ਹੋਏ ਬੋਲਿਆ, ਮੰਮੀ, ਮੈਂ ਬਹੁਤ ਸਾਰੇ ਵਕੀਲਾਂ ਨਾਲ ਗੱਲ ਕੀਤੀ, ਪਰ ਕੋਈ ਵੀ ਸਾਡਾ ਕੇਸ ਲੈਣ ਲਈ ਤਿਆਰ ਨਹੀਂ ਹੋ ਰਿਹਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ।
ਸੁਰਜੀਤ ਕੌਰ ਨੇ ਜਗਦੇਵ ਦਾ ਹੱਥ ਫੜ ਕੇ ਵਿਸ਼ਵਾਸ ਨਾਲ ਕਿਹਾ, ਤੂੰ ਚਿੰਤਾ ਨਾ ਕਰ ਜਗਦੇਵ, ਕੱਲ੍ਹ ਸਾਡੇ ਕੇਸ ਦੀ ਸੁਣਵਾਈ ਹੈ। ਮੈਨੂੰ ਭਗਵਾਨ 'ਤੇ ਅਤੇ ਕਾਨੂੰਨ 'ਤੇ ਪੂਰਾ ਭਰੋਸਾ ਹੈ। ਤੂੰ ਦੇਖੀਂ, ਮੈਂ ਬੇਗੁਨਾਹ, ਇਹ ਗੱਲ ਮੈਂ ਸਾਬਿਤ ਕਰਕੇ ਰਹੂੰਗੀ। ਭਾਵੇਂ ਸਾਨੂੰ ਕੋਈ ਵਕੀਲ ਨਹੀਂ ਮਿਲ ਰਿਹਾ, ਪਰ ਕਾਨੂੰਨ ਮੁਜਰਿਮ ਨੂੰ ਵੀ ਹੱਕ ਦਿੰਦਾ ਕਿ ਉਹ ਆਪਣਾ ਪੱਖ ਰੱਖ ਸਕੇ ਜੇ ਵਕੀਲ ਨਾ ਮਿਲੇ। ਇੰਨਾ ਕਹਿ ਕੇ ਸੁਰਜੀਤ ਕੌਰ ਆਤਮ ਵਿਸ਼ਵਾਸ ਦੇ ਨਾਲ ਹੱਸੀ। ਜਗਦੇਵ ਕਹਿਣ ਲੱਗਿਆ, ਹਾਂ ਮੰਮੀ, ਮੈਂ ਤਾਂ ਭੁੱਲ ਹੀ ਗਿਆ ਸੀ, ਤੁਸੀਂ ਆਸਾਨੀ ਨਾਲ ਇਹ ਕਰ ਸਕਦੇ ਹੋ। ਜਗਦੇਵ ਘਰ ਵਾਪਸ ਆ ਗਿਆ। ਜਗਦੇਵ ਨੇ ਸਿਮਰਨ ਨੂੰ ਘਰ ਤੋਂ ਭਜਾ ਦਿੱਤਾ, ਕਿਉਂਕਿ ਉਸ ਨੂੰ ਪੂਰਾ ਭਰੋਸਾ ਸੀ ਕਿ ਉਸ ਦੀ ਮਾਂ ਗਲਤ ਨਹੀਂ ਤੇ ਸਿਮਰਨ ਨੇ ਉਹਨਾਂ 'ਤੇ ਗਲਤ ਇਲਜ਼ਾਮ ਲਗਾਇਆ ਹੈ। ਸਿਮਰਨ ਉਸੇ ਸ਼ਹਿਰ ਵਿੱਚ ਆਪਣੇ ਪੇਕੇ ਆ ਗਈ। ਕੋਰਟ ਦੀ ਪਹਿਲੀ ਸੁਣਵਾਈ ਸ਼ੁਰੂ ਹੋਈ। ਸਿਮਰਨ ਨੇ ਇੱਕ ਚੰਗਾ ਵਕੀਲ ਹਾਇਰ ਕੀਤਾ ਸੀ ਆਪਣੇ ਕੇਸ ਲਈ, ਪਰ ਸੁਰਜੀਤ ਕੌਰ ਦੇ ਕੇਸ ਲਈ ਹਜੇ ਤੱਕ ਕੋਈ ਵਕੀਲ ਨਹੀਂ ਸੀ ਮਿਲਿਆ। ਜੱਜ ਨੇ ਸੁਰਜੀਤ ਕੌਰ ਨੂੰ ਪੁੱਛਿਆ ਕਿ ਤੁਹਾਡੇ ਕੇਸ ਦੇ ਲਈ ਕੋਈ ਵਕੀਲ ਨਹੀਂ? ਸੁਰਜੀਤ ਕੌਰ ਨੇ ਬਹੁਤ ਹੀ ਸਹਿਜਤਾ ਨਾਲ ਜਵਾਬ ਦਿੱਤਾ, ਜੱਜ ਸਾਹਿਬ, ਵਕੀਲਾਂ ਨੂੰ ਲੱਗਦਾ ਹੈ ਕਿ ਮੇਰਾ ਕੇਸ ਕਮਜ਼ੋਰ ਹੈ, ਇਸ ਕੇਸ ਨੂੰ ਕੋਈ ਜਿੱਤ ਨਹੀਂ ਸਕਦਾ, ਇਸ ਲਈ ਮੈਨੂੰ ਕੋਈ ਵਕੀਲ ਨਹੀਂ ਮਿਲਿਆ। ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਕੇਸ ਆਪ ਲੜਨ ਦਿੱਤਾ ਜਾਵੇ। ਇਸ ਗੱਲ ਦਾ ਅਧਿਕਾਰ ਮੈਨੂੰ ਕਾਨੂੰਨ ਵੀ ਦਿੰਦਾ ਹੈ। ਸਿਮਰਨ ਨੇ ਵਿਅੰਗ ਭਰੇ ਲਹਿਜੇ ਨਾਲ ਹੱਸਦੇ ਹੋਏ ਆਪਣੀ ਮਾਂ ਨੂੰ ਕਿਹਾ, ਹੁਣ ਇਹ ਬੁੱਢੀ ਆਪਣਾ ਕੇਸ ਲੜੂਗੀ, ਕੁਝ ਪਤਾ ਵੀ ਹੈ ਇਸ ਨੂੰ? ਹੁਣ ਤਾਂ ਇਹਨੂੰ ਭਗਵਾਨ ਵੀ ਨਹੀਂ ਬਚਾ ਸਕਦੇ। ਇੰਨਾ ਕਹਿ ਕੇ ਦੋਵੇਂ ਮਾਵਾਂ ਧੀਆਂ ਹੌਲੀ-ਹੌਲੀ ਹੱਸਣ ਲੱਗੀਆਂ। ਸਿਮਰਨ ਦਾ ਵਕੀਲ ਸੁਰਿੰਦਰਨਾਥ ਆਪਣੀ ਦਲੀਲ ਪੇਸ਼ ਕਰਦੇ ਹੋਏ ਬੋਲਿਆ, ਜੱਜ ਸਾਹਿਬ, 25 ਤਾਰੀਖ ਨੂੰ ਦੁਪਹਿਰੇ ਸੁਰਜੀਤ ਕੌਰ ਨੇ ਮੇਰੀ ਕਲਾਇੰਟ ਸਿਮਰਨ 'ਤੇ ਪੈਟਰੋਲ ਛਿੜਕ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਜਦ ਉਹ ਰਸੋਈ ਵਿੱਚ ਕੰਮ ਕਰ ਰਹੀ ਸੀ। ਉਹਨਾਂ ਨੇ ਪਿੱਛੇ ਤੋਂ ਉਸ ਦੇ ਉੱਪਰ ਪੈਟਰੋਲ ਪਾਇਆ ਤੇ ਅੱਗ ਲਗਾ ਦਿੱਤੀ। ਉਹ ਤਾਂ ਕਿਸਮਤ ਚੰਗੀ ਰਹੀ ਕਿ ਅੱਗ ਸਿਮਰਨ ਦੇ ਪੂਰੇ ਸਰੀਰ 'ਤੇ ਨਹੀਂ ਲੱਗ ਸਕੀ, ਸਿਰਫ ਸਾੜੀ ਦੇ ਪੱਲੇ 'ਤੇ ਹੀ ਲੱਗੀ। ਉਹ ਭੱਜ ਕੇ ਬਾਹਰ ਆ ਗਈ ਤੇ ਮੁਹੱਲੇ ਵਾਲਿਆਂ ਨੇ ਉਸ ਨੂੰ ਬਚਾ ਲਿਆ, ਨਹੀਂ ਤਾਂ ਉਸ ਦਿਨ ਮੇਰੀ ਕਲਾਇੰਟ ਸਿਮਰਨ ਬਚ ਵੀ ਨਾ ਪਾਉਂਦੀ। ਇਸ ਗੱਲ ਦੀ ਗਵਾਹੀ ਲਈ ਮੈਂ ਮੁਹੱਲੇ ਦੇ ਕੁਝ ਲੋਕਾਂ ਨੂੰ ਇਸ ਅਦਾਲਤ ਵਿੱਚ ਪੇਸ਼ ਕਰਨਾ ਚਾਹੁੰਦਾ। ਜੱਜ ਨੇ ਸਿਮਰਨ ਦੇ ਵਕੀਲ ਨੂੰ ਇਜਾਜ਼ਤ ਦਿੱਤੀ। ਇੱਕ ਇੱਕ ਕਰਕੇ ਮੁਹੱਲੇ ਦੇ ਚਾਰ ਪੰਜ ਲੋਕ ਆਏ ਤੇ ਸਭ ਨੇ ਇੱਕ ਹੀ ਗਵਾਹੀ ਦਿੱਤੀ, ਜੱਜ ਸਾਹਿਬ, ਉਸ ਦਿਨ ਦੁਪਹਿਰ ਵਿੱਚ ਸਿਮਰਨ ਅਚਾਨਕ ਆਪਣੇ ਘਰ ਤੋਂ ਅੱਗ ਦੀਆਂ ਲਪਟਾਂ ਦੇ ਨਾਲ ਬਾਹਰ ਆਈ। ਉਸ ਦੀ ਸਾੜੀ 'ਤੇ ਅੱਗ ਲੱਗੀ ਹੋਈ ਸੀ ਤੇ ਉਹ ਬਾਰ-ਬਾਰ ਮਦਦ ਲਈ ਚੀਕ ਰਹੀ ਸੀ ਤੇ ਕਹਿ ਰਹੀ ਸੀ ਕਿ ਉਸ ਦੀ ਸੱਸ ਨੇ ਦਹੇਜ ਦੇ ਲਈ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਉਸ ਦੀ ਜਾਨ ਬਚਾਈ।
ਅਦਾਲਤ ਵਿੱਚ ਬੈਠੇ ਸਾਰੇ ਲੋਕ ਸੁਰਜੀਤ ਕੌਰ ਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਣ ਲੱਗੇ। ਸਭ ਆਪਸ ਵਿੱਚ ਗੱਲਾਂ ਕਰਨ ਲੱਗੇ, ਕਿੰਨੀ ਜ਼ਾਲਮ ਔਰਤ ਹੈ, ਸ਼ਕਲੋਂ ਦੇਖੋ ਕਿੰਨੀ ਮਾਸੂਮ ਬਣ ਰਹੀ ਹੈ, ਲੱਗ ਰਿਹਾ ਕਿੰਨੀ ਦੁਖਿਆਰੀ ਹੈ ਤੇ ਕੰਮ ਕਿੰਨੇ ਰਾਖਸ਼ਾਂ ਵਾਲੇ ਕਰਦੀ ਹੈ। ਵਕੀਲ ਨੇ ਸਿਮਰਨ ਨੂੰ ਬੁਲਾਉਣ ਦੀ ਇਜਾਜ਼ਤ ਮੰਗੀ। ਸਿਮਰਨ ਅੱਖਾਂ ਵਿੱਚ ਹੰਝੂ ਲਈ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋਈ। ਸਿਮਰਨ ਦੇ ਵਕੀਲ ਨੇ ਪੁੱਛਿਆ, ਸਿਮਰਨ ਜੀ, ਕੀ ਤੁਸੀਂ ਦੱਸ ਸਕਦੇ ਹੋ ਕਿ ਉਸ ਦਿਨ ਤੁਹਾਡੇ ਨਾਲ ਕੀ ਹੋਇਆ? ਸਿਮਰਨ ਰੋਂਦੇ ਹੋਏ ਸਾਰੀਆਂ ਗੱਲਾਂ ਦੱਸਣ ਲੱਗੀ। ਜੱਜ ਸਾਹਿਬ, ਮੈਂ ਉਸ ਦਿਨ ਦੁਪਹਿਰ ਦਾ ਖਾਣਾ ਬਣਾ ਰਹੀ ਸੀ, ਆਪਣੇ ਕੰਮ ਵਿੱਚ ਲੱਗੀ ਸੀ। ਅਚਾਨਕ ਮੰਮੀ ਜੀ ਪਿੱਛੇ ਤੋਂ ਆਈ, ਉਹਨਾਂ ਨੇ ਮੇਰੇ ਉੱਪਰ ਪੈਟਰੋਲ ਪਾਇਆ। ਉਸ ਤੋਂ ਪਹਿਲਾਂ ਕਿ ਮੈਂ ਕੁਝ ਸਮਝ ਪਾਉਂਦੀ, ਇਹਨਾਂ ਨੇ ਮਾਚਿਸ ਨਾਲ ਮੇਰੇ ਉੱਪਰ ਅੱਗ ਲਗਾ ਦਿੱਤੀ। ਉਹ ਤਾਂ ਭਗਵਾਨ ਦੀ ਕਿਰਪਾ ਸੀ ਕਿ ਅੱਗ ਸਿਰਫ ਮੇਰੇ ਕੱਪੜਿਆਂ 'ਤੇ ਲੱਗੀ ਤੇ ਮੈਂ ਦੌੜ ਕੇ ਬਾਹਰ ਆ ਗਈ। ਅੱਗੇ ਦੀ ਕਹਾਣੀ ਤਾਂ ਮੁਹੱਲੇ ਵਾਲਿਆਂ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ। ਲੋਕਾਂ ਨੇ ਮੇਰੀ ਜਾਨ ਬਚਾਈ, ਨਹੀਂ ਤਾਂ ਅੱਜ ਸ਼ਾਇਦ ਮੈਂ। ਇੰਨਾ ਕਹਿ ਕੇ ਸਿਮਰਨ ਰੋਣ ਲੱਗੀ। ਸਿਮਰਨ ਨੇ ਅੱਗੇ ਦੱਸਿਆ, ਜੱਜ ਸਾਹਿਬ, ਮੇਰੀ ਸੱਸ ਮੈਨੂੰ ਹਮੇਸ਼ਾ ਦਹੇਜ ਦੇ ਲਈ ਤਾਨੇ ਦਿੰਦੀ ਹੈ। ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ, ਮੇਰੇ ਪਾਪਾ ਨਹੀਂ, ਸਿਰਫ ਮਾਂ ਤੇ ਛੋਟਾ ਭਰਾ ਨੇ। ਉਹਨਾਂ ਦੀ ਇੰਨੀ ਔਕਾਤ ਨਹੀਂ ਕਿ ਉਹ ਜ਼ਿਆਦਾ ਦਹੇਜ ਦੇ ਸਕਣ। ਜਗਦੇਵ ਮੇਰੇ ਨਾਲ ਪਿਆਰ ਕਰਦਾ ਸੀ, ਇਸ ਲਈ ਉਸਨੇ ਵਿਆਹ ਕਰਨ ਦਾ ਦਬਾਅ ਬਣਾਇਆ। ਪੁੱਤ ਦੇ ਦਬਾਅ ਪਾਉਣ 'ਤੇ ਇਹਨਾਂ ਨੇ ਵਿਆਹ ਲਈ ਹਾਂ ਤਾਂ ਕਰ ਦਿੱਤੀ, ਪਰ ਕਦੇ ਵੀ ਮੈਨੂੰ ਬਹੂ ਦੇ ਰੂਪ ਵਿੱਚ ਸਵੀਕਾਰ ਨਹੀਂ ਕੀਤਾ। ਅਕਸਰ ਮੈਨੂੰ ਮਾਰਦੇ ਨੇ ਕਿ ਤੇਰੀ ਮਾਂ ਨੇ ਕੁਝ ਨਹੀਂ ਦਿੱਤਾ, ਜਾ 2 ਲੱਖ ਰੁਪਏ ਆਪਣੀ ਮਾਂ ਤੋਂ ਲੈ ਕੇ ਆ। ਕਦੇ ਕਹਿੰਦੇ ਨੇ ਤੇਰੀ ਮਾਂ ਨੇ ਮੇਰੇ ਪੁੱਤ ਲਈ ਇੱਕ ਸੋਨੇ ਦੀ ਚੈਨ ਵੀ ਨਹੀਂ ਦਿੱਤੀ। ਇਹ ਮੈਨੂੰ ਅਕਸਰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਸੱਚ ਵਿੱਚ ਅਜਿਹਾ ਕੁਝ ਕਰ ਦੇਣਗੇ। ਇੰਨਾ ਕਹਿ ਕੇ ਸਿਮਰਨ ਉੱਥੇ ਹੀ ਫੁੱਟ-ਫੁੱਟ ਕੇ ਰੋਣ ਲੱਗੀ। ਜੱਜ ਨੇ ਸਿਮਰਨ ਨੂੰ ਵਾਪਸ ਜਾਣ ਲਈ ਕਿਹਾ ਤੇ ਸੁਰਜੀਤ ਕੌਰ ਨੂੰ ਆਪਣੀ ਦਲੀਲ ਪੇਸ਼ ਕਰਨ ਨੂੰ ਕਿਹਾ। ਸੁਰਜੀਤ ਕੌਰ ਨੇ ਕਿਹਾ, ਜੱਜ ਸਾਹਿਬ, ਮੈਂ ਸਿਮਰਨ ਤੋਂ ਕੁਝ ਸਵਾਲ ਪੁੱਛਣਾ ਚਾਹੁੰਦੀ ਹਾਂ। ਜੱਜ ਨੇ ਵਾਪਸ ਸਿਮਰਨ ਨੂੰ ਬੁਲਾਇਆ। ਸੁਰਜੀਤ ਕੌਰ ਨੇ ਸਿਮਰਨ ਤੋਂ ਪੁੱਛਿਆ, ਇੱਕ ਗੱਲ ਦੱਸ, ਤੂੰ ਕਹਿ ਰਹੀ ਐਂ ਕਿ ਮੈਂ ਤੇਰੇ ਉੱਪਰ ਪੈਟਰੋਲ ਪਾਇਆ ਤੇ ਅੱਗ ਲਗਾ ਦਿੱਤੀ। ਜ਼ਰਾ ਮੈਨੂੰ ਇਹ ਦੱਸੇਂਗੀ ਕਿ ਅਜਿਹਾ ਕਿਹੜਾ ਪੈਟਰੋਲ ਹੁੰਦਾ ਜਿਹਨੂੰ ਪਾਇਆ ਜਾਂਦਾ ਤਾਂ ਅੱਗ ਸਿਰਫ ਸਾੜੀ ਦੇ ਪੱਲੇ ਨੂੰ ਹੀ ਲੱਗਦੀ ਹੈ, ਬਲਕਿ ਪੂਰੇ ਸਰੀਰ ਨੂੰ ਨਹੀਂ? ਜੱਜ ਸਾਹਿਬ, ਤੁਸੀਂ ਜ਼ਰਾ ਧਿਆਨ ਨਾਲ ਦੇਖੋ ਕਿ ਤੁਹਾਨੂੰ ਇਸ ਦੇ ਸਰੀਰ 'ਤੇ ਕਿਤੇ ਵੀ ਜਲੇ ਦਾ ਕੋਈ ਨਿਸ਼ਾਨ ਦਿਖ ਰਿਹਾ ਹੈ, ਜਦਕਿ ਪੈਟਰੋਲ ਨਾਲ ਅੱਗ ਲੱਗਣ 'ਤੇ ਉਸੇ ਵਕਤ ਅੱਗ ਪੂਰੇ ਸਰੀਰ ਵਿੱਚ ਫੈਲ ਜਾਂਦੀ ਹੈ। ਸਿਮਰਨ ਨੇ ਹੜਬੜਾਉਂਦੇ ਹੋਏ ਕਿਹਾ, ਜਦੋਂ ਤੁਸੀਂ ਪੈਟਰੋਲ ਪਾ ਰਹੇ ਸੀ ਤਾਂ ਮੈਂ ਥੋੜ੍ਹਾ ਪਿੱਛੇ ਹਟ ਗਈ, ਇਸ ਲਈ ਪੈਟਰੋਲ ਸਿਰਫ ਮੇਰੇ ਪੱਲੇ 'ਤੇ ਹੀ ਗਿਰਿਆ। ਸੁਰਜੀਤ ਕੌਰ ਨੇ ਕਿਹਾ, ਹੁਣੇ ਤਾਂ ਤੂੰ ਕਹਿ ਰਹੀ ਸੀ ਕਿ ਮੈਂ ਪਿੱਛੇ ਤੋਂ ਤੇਰੇ ਉੱਪਰ ਪੈਟਰੋਲ ਪਾਇਆ।
ਸਿਮਰਨ ਕੁਝ ਬੋਲ ਨਹੀਂ ਸਕੀ। ਸੁਰਜੀਤ ਕੌਰ ਨੇ ਕਿਹਾ, ਖੈਰ, ਮੈਂ ਮੁਹੱਲੇ ਵਾਲਿਆਂ ਨੂੰ ਬੁਲਾਉਣ ਦੀ ਇਜਾਜ਼ਤ ਚਾਹੁੰਦੀ ਹਾਂ। ਜੱਜ ਸਾਹਿਬ ਨੇ ਇਜਾਜ਼ਤ ਦਿੱਤੀ। ਸੁਰਜੀਤ ਕੌਰ ਨੇ ਪੁੱਛਿਆ, ਇਹ ਦੱਸੋ, ਜਦੋਂ ਸਿਮਰਨ ਅੱਗ ਦੀਆਂ ਲਪਟਾਂ ਦੇ ਨਾਲ ਬਾਹਰ ਆਈ ਤਾਂ ਕੀ ਤੁਸੀਂ ਸਿਮਰਨ ਦੇ ਸਰੀਰ ਤੇ ਸਾੜੀ ਦੇ ਪੱਲੇ ਤੋਂ ਇਲਾਵਾ ਕਿਤੇ ਹੋਰ ਵੀ ਪੈਟਰੋਲ ਦੇਖਿਆ ਸੀ? ਕੀ ਸਿਮਰਨ ਦੇ ਵਾਲ ਪੈਟਰੋਲ ਨਾਲ ਗਿੱਲੇ ਦੇਖੇ ਸੀ? ਸਿਮਰਨ ਦਾ ਸਰੀਰ ਕਿਤੋਂ ਵੀ ਜਲਦਾ ਹੋਇਆ ਦਿਖ ਰਿਹਾ ਸੀ? ਮੁਹੱਲੇ ਵਾਲਿਆਂ ਨੇ ਕਿਹਾ, ਨਹੀਂ, ਸਰੀਰ ਤਾਂ ਸਾਨੂੰ ਕਿਤੇ ਵੀ ਗਿੱਲਾ ਤੇ ਜਲਿਆ ਨਹੀਂ ਦਿਖ ਰਿਹਾ ਸੀ, ਅੱਗ ਸਿਰਫ ਪੱਲੇ ਵਿੱਚ ਹੀ ਲੱਗੀ ਸੀ। ਸੁਰਜੀਤ ਕੌਰ ਨੇ ਕਿਹਾ, ਹੁਣ ਤੁਸੀਂ ਖੁਦ ਦੱਸੋ ਜੱਜ ਸਾਹਿਬ ਕਿ ਮੈਂ ਇਸ ਦੇ ਉੱਪਰ ਪੈਟਰੋਲ ਪਾਇਆ ਤੇ ਅੱਗ ਲਗਾ ਦਿੱਤੀ ਤੇ ਅਜਿਹੀ ਅੱਗ ਲਗਾਈ ਕਿ ਸਿਰਫ ਪੱਲਾ ਹੀ ਜਲਿਆ, ਸਰੀਰ ਨਹੀਂ। ਦੂਜੀ ਗੱਲ, ਮੈਂ ਤੁਹਾਨੂੰ ਕੁਝ ਮੈਡੀਕਲ ਰਿਪੋਰਟਾਂ ਦਿਖਾਉਣਾ ਚਾਹੁੰਦੀ ਹਾਂ। ਮੇਰੇ ਹੱਥ ਵਿੱਚ ਇੱਕ ਬਿਮਾਰੀ ਹੈ ਜਿਸ ਨਾਲ ਮੇਰਾ ਇੱਕ ਹੱਥ ਹਮੇਸ਼ਾ ਕੰਬਦਾ ਰਹਿੰਦਾ ਹੈ। ਤਾਂ ਜਿਵੇਂ ਕਿ ਸਿਮਰਨ ਦੱਸ ਰਹੀ ਹੈ ਕਿ ਮੈਂ ਉਸ ਉੱਤੇ ਪੈਟਰੋਲ ਪਾਇਆ ਤੇ ਮਾਚਿਸ ਨਾਲ ਅੱਗ ਲਗਾ ਦਿੱਤੀ, ਹੱਥ ਲਗਾਤਾਰ ਕੰਬਦਾ ਰਹਿੰਦਾ ਹੈ, ਮੈਂ ਇੰਨੀ ਛੇਤੀ ਮਾਚਿਸ ਨਹੀਂ ਜਲਾ ਸਕਦੀ। ਦੂਜੀ ਗੱਲ, ਸਿਮਰਨ ਦੀ ਉਮਰ ਲਗਭਗ 30 ਸਾਲ ਹੈ ਤੇ ਮੇਰੀ 65 ਸਾਲ। ਜੇ ਮੈਂ ਸਿਮਰਨ ਦੇ ਉੱਪਰ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕਰਦੀ ਹਾਂ ਤਾਂ ਕੀ ਉਹ ਮੇਰਾ ਵਿਰੋਧ ਨਹੀਂ ਕਰੂਗੀ ਜਾਂ ਚੁੱਪਚਾਪ ਖੜ੍ਹੀ ਹੋ ਕੇ ਤਮਾਸ਼ਾ ਦੇਖੂਗੀ? ਜੱਜ ਨੂੰ ਸੁਰਜੀਤ ਕੌਰ ਦੀ ਗੱਲ ਤਰਕ ਵਾਲੀ ਲੱਗੀ। ਕੋਰਟ ਵਿੱਚ ਬੈਠੇ ਲੋਕਾਂ ਦਾ ਨਜ਼ਰੀਆ ਵੀ ਹੁਣ ਬਦਲ ਚੁੱਕਿਆ ਸੀ। ਸਿਮਰਨ ਨੂੰ ਤਾਂ ਜਿਵੇਂ ਕੱਟੋ ਤਾਂ ਖੂਨ ਨਹੀਂ, ਉਹ ਸਮਝ ਨਹੀਂ ਸੀ ਪਾ ਰਹੀ ਕਿ ਸੁਰਜੀਤ ਕੌਰ ਇੰਨੀ ਚੰਗੀ ਤਰ੍ਹਾਂ ਜਵਾਬ ਸਵਾਲ ਕਿਵੇਂ ਕਰ ਰਹੀ ਹੈ। ਜੱਜ ਨੇ ਉਸ ਦਿਨ ਦੀ ਕਾਰਵਾਈ ਨੂੰ ਸਮਾਪਤ ਕੀਤਾ ਤੇ ਫੈਸਲਾ ਸੁਣਾਉਣ ਲਈ ਅਗਲੀ ਡੇਟ ਦਿੱਤੀ। ਸਿਮਰਨ ਸਿੱਧੇ ਆਪਣੇ ਵਕੀਲ ਦੇ ਕੋਲ ਉਸਦੇ ਕੈਬਿਨ ਵਿੱਚ ਗਈ ਤੇ ਉਸ ਉੱਤੇ ਭੜਕ ਪਈ, ਤੂੰ ਉੱਥੇ ਕੀ ਕਰ ਰਿਹਾ ਸੀ? ਜਦ ਉਹ ਇਸ ਤਰ੍ਹਾਂ ਦੇ ਸਵਾਲ ਕਰ ਰਹੀ ਸੀ ਤਾਂ ਤੇਰੇ ਕੋਲ ਉਸਦਾ ਕੋਈ ਜਵਾਬ ਕਿਉਂ ਨਹੀਂ ਸੀ? ਵਕੀਲ ਸੁਰਿੰਦਰ ਨੇ ਕਿਹਾ, ਦੇਖ ਸਿਮਰਨ, ਉਹ ਜੋ ਵੀ ਬੋਲ ਰਹੀ ਸੀ ਉਹ ਪੂਰੀ ਤਰ੍ਹਾਂ ਤਰਕ ਵਾਲਾ ਸੀ। ਉਸ ਦੀ ਗੱਲ ਨੂੰ ਵਿੱਚ ਵਿਚਾਲੇ ਕੱਟਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਕੀ ਬੋਲ ਕੇ ਆਬਜੈਕਸ਼ਨ ਚੱਕਦਾ? ਦੂਜੀ ਗੱਲ ਕਿ ਸੁਰਜੀਤ ਕੌਰ ਇੰਨੇ ਮਜੇ ਹੋਏ ਵਕੀਲ ਦੀ ਤਰ੍ਹਾਂ ਆਰਗੂਮੈਂਟ ਕਰ ਰਹੀ ਸੀ। ਇੱਕ ਸਧਾਰਨ 65 ਸਾਲ ਦੀ ਔਰਤ ਇੰਨਾ ਦਿਮਾਗ ਲਗਾ ਹੀ ਨਹੀਂ ਸਕਦੀ। ਉਹ ਜਿਸ ਤਰੀਕੇ ਨਾਲ ਆਪਣੇ ਕੇਸ ਦੀ ਤਿਆਰੀ ਕਰਕੇ ਆਈ ਸੀ, ਅਜਿਹਾ ਲੱਗ ਰਿਹਾ ਕੋਈ ਮਜਿਆ ਹੋਇਆ ਵਕੀਲ ਆਪਣੇ ਕੇਸ ਦੀ ਤਿਆਰੀ ਕਰਕੇ ਆਇਆ ਹੋਵੇ। ਤੁਸੀਂ ਮੈਨੂੰ ਆਪਣੀ ਸੱਸ ਦੇ ਬਾਰੇ ਵਿੱਚ ਪੂਰੀ ਗੱਲ ਨਹੀਂ ਦੱਸੀ। ਸਿਮਰਨ ਨੇ ਕਿਹਾ, ਮੈਨੂੰ ਮੇਰੀ ਸੱਸ ਦੇ ਬਾਰੇ ਵਿੱਚ ਜੋ ਪਤਾ ਸੀ ਮੈਂ ਤੁਹਾਨੂੰ ਸਭ ਦੱਸਿਆ। ਉਹ ਘਰ ਵਿੱਚ ਰਹਿੰਦੀ ਹੈ ਤੇ ਸਿਰਫ ਘਰ ਦੇ ਕੰਮ ਹੀ ਕਰਦੀ ਹੈ। ਵਕੀਲ ਨੇ ਕਿਹਾ, ਨਹੀਂ, ਕੁਝ ਹੋਰ ਗੱਲ ਵੀ ਹੈ। ਇੱਕ ਗੱਲ ਦੱਸੋ, ਸੁਰਜੀਤ ਕੌਰ ਦਾ ਪਰਿਵਾਰ ਇੱਥੇ ਆਉਣ ਤੋਂ ਪਹਿਲਾਂ ਪੰਜਾਬ ਵਿੱਚ ਰਹਿੰਦਾ ਸੀ?
ਸਿਮਰਨ ਨੇ ਕਿਹਾ, ਹਾਂ, ਉਹ 2 ਸਾਲ ਪਹਿਲਾਂ ਹੀ ਇੱਥੇ ਆਏ ਨੇ, ਜਗਦੇਵ ਦੀ ਨੌਕਰੀ ਦੀ ਵਜ੍ਹਾ ਕਰਕੇ। ਉਸ ਤੋਂ ਬਾਅਦ ਵਕੀਲ ਨੇ ਪੰਜਾਬ ਦੇ ਹਾਈ ਕੋਰਟ ਤੇ ਜ਼ਿਲ੍ਹਾ ਕੋਰਟ ਦੇ ਜਿੰਨੇ ਵੀ ਵਕੀਲ ਜਾਣ ਪਹਿਚਾਣ ਵਾਲੇ ਸਨ, ਉਹਨਾਂ ਸਾਰਿਆਂ ਨੂੰ ਫੋਨ ਕਰਕੇ ਪੁੱਛਗਿੱਛ ਕੀਤੀ। ਉਹ ਜਿਵੇਂ-ਜਿਵੇਂ ਗੱਲ ਸੁਣ ਰਿਹਾ ਸੀ, ਉਸਦੇ ਚਿਹਰੇ ਦੇ ਭਾਵ ਗੰਭੀਰ ਅਤੇ ਹੈਰਾਨੀਜਨਕ ਹੋ ਰਹੇ ਸੀ। ਸਿਮਰਨ ਆਪਣੇ ਚੁੰਨੀ ਦੇ ਪੱਲੇ ਨੂੰ ਮਰੋੜ ਕੇ ਫੋਨ ਰੱਖਣ ਦਾ ਇੰਤਜ਼ਾਰ ਕਰ ਰਹੀ ਸੀ। ਸੁਰਿੰਦਰ ਨੇ ਗੁੱਸੇ ਵਿੱਚ ਸਿਮਰਨ ਵੱਲ ਵੇਖਿਆ ਤੇ ਕਿਹਾ, ਤੁਹਾਨੂੰ ਤੁਹਾਡੀ ਸੱਸ ਦੇ ਬਾਰੇ ਵਿੱਚ ਕੁਝ ਵੀ ਨਹੀਂ ਪਤਾ। ਤੇਰੀ ਸੱਸ ਮੰਨੀ ਪਰਮੰਨੀ ਵਕੀਲ ਰਹਿ ਚੁੱਕੀ ਹੈ। ਚੰਡੀਗੜ੍ਹ ਹਾਈ ਕੋਰਟ ਵਿੱਚ 10 ਸਾਲ ਪਹਿਲਾਂ ਉਸਨੇ ਵਕਾਲਤ ਛੱਡੀ ਹੈ, ਪਰ ਅੱਜ ਵੀ ਉੱਥੇ ਦੇ ਵਕੀਲ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਨੇ। ਉਸ ਘਰ ਵਿੱਚ ਤੂੰ 6 ਮਹੀਨਿਆਂ ਤੋਂ ਰਹਿ ਰਹੀ ਐਂ, ਜਾਂ ਤੈਨੂੰ ਉੱਥੇ ਦੇ ਬਾਰੇ ਵਿੱਚ ਕੁਝ ਪਤਾ ਹੀ ਨਹੀਂ, ਮੈਨੂੰ ਵੀ ਫਸਾ ਦਿੱਤਾ ਹੈ। ਅੱਜ ਤੱਕ ਦਾ ਮੇਰਾ ਰਿਕਾਰਡ ਰਿਹਾ, ਮੈਂ ਇੱਕ ਵੀ ਕੇਸ ਨਹੀਂ ਹਾਰਿਆ। ਇੰਨਾ ਕਹਿ ਕੇ ਸੁਰਿੰਦਰ ਸਿਰ ਫੜ ਕੇ ਬੈਠ ਗਿਆ। ਸਿਮਰਨ ਦੇ ਤਾਂ ਹੋਸ਼ ਉੱਡ ਗਏ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਨੂੰ ਲੱਗਿਆ ਜਿਵੇਂ ਉਹ ਚੱਕਰ ਖਾ ਕੇ ਡਿੱਗ ਜਾਊਗੀ। ਉਸਨੇ ਟੇਬਲ ਫੜ ਲਿਆ ਤੇ ਸੋਚਣ ਲੱਗੀ, ਉਹ ਤਾਂ ਆਪਣੀ ਸੱਸ ਨੂੰ ਘੱਟ ਪੜ੍ਹੀ ਲਿਖੀ ਤੇ ਸਿਰਫ ਘਰ ਦੇ ਕੰਮ ਕਰਨ ਵਾਲੀ ਔਰਤ ਸਮਝਦੀ ਸੀ। ਉਹ ਤਾਂ ਇੱਕ ਮਝੀ ਹੋਈ ਵਕੀਲ ਨਿਕਲੀ। ਸਿਮਰਨ ਨੂੰ ਲੱਗ ਰਿਹਾ ਸੀ ਜਿਵੇਂ ਉਸਦੇ ਹੱਥਾਂ ਵਿੱਚੋਂ ਸਭ ਕੁਝ ਛੁੱਟਦਾ ਜਾ ਰਿਹਾ ਹੈ। ਇਸੇ ਚਿੰਤਾ ਤੇ ਜੱਦੋ-ਜਹਿਦ ਵਿੱਚ ਕੇਸ ਦੀ ਅਗਲੀ ਸੁਣਵਾਈ ਦਾ ਦਿਨ ਵੀ ਆ ਗਿਆ। ਕਾਫੀ ਲੰਬੇ ਟਾਈਮ ਤੱਕ ਦੋਨੋਂ ਪੱਖਾਂ ਵਿੱਚ ਬਹਿਸ ਹੋਈ। ਸੁਰਜੀਤ ਕੌਰ ਲਗਾਤਾਰ ਆਪਣੀ ਗੱਲ ਨੂੰ ਬਹੁਤ ਚੰਗੇ ਤਰੀਕੇ ਨਾਲ ਰੱਖ ਰਹੀ ਸੀ। ਸਿਮਰਨ ਦਾ ਵਕੀਲ ਵੀ ਉਹਨਾਂ ਦੇ ਤਰਕਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸੁਰਜੀਤ ਕੌਰ ਦਾ ਤਜਰਬਾ ਹਾਵੀ ਹੋ ਰਿਹਾ ਸੀ। ਅੰਤ ਵਿੱਚ ਸੁਰਜੀਤ ਕੌਰ ਨੇ ਕਿਹਾ, ਜੱਜ ਸਾਹਿਬ, ਹੁਣ ਮੈਂ ਤੁਹਾਨੂੰ ਆਖਰੀ ਸਬੂਤ ਦਿਖਾਉਂਦੀ ਹਾਂ, ਜਿਸ ਨਾਲ ਇਸ ਕੇਸ ਦਾ ਫੈਸਲਾ ਅੱਜ ਦੇ ਅੱਜ ਹੀ ਹੋ ਜਾਊ। ਉਸ ਤੋਂ ਬਾਅਦ ਸੁਰਜੀਤ ਕੌਰ ਨੇ ਆਪਣਾ ਲੈਪਟਾਪ ਲਿਆ ਤੇ ਜੱਜ ਨੂੰ ਉਸ ਵਿੱਚ ਕੁਝ ਦਿਖਾਇਆ ਤੇ ਨਾਲ ਹੀ ਕੁਝ ਨੌਜਵਾਨ ਮੁੰਡੇ ਵੀ ਅਦਾਲਤ ਵਿੱਚ ਆਏ। ਸੁਰਜੀਤ ਕੌਰ ਨੇ ਕਿਹਾ, ਜੱਜ ਸਾਹਿਬ, ਜਿਸ ਵਕਤ ਦੀ ਗੱਲ ਸਿਮਰਨ ਕਰ ਰਹੀ ਹੈ ਕਿ ਮੈਂ ਉਸ 'ਤੇ ਅੱਗ ਲਗਾਈ ਹੈ, ਅਸਲ ਵਿੱਚ ਉਸ ਸਮੇਂ ਮੈਂ ਇੱਕ ਔਨਲਾਈਨ ਕਲਾਸ ਲੈ ਰਹੀ ਸੀ, ਉਹ ਵੀ ਲਾਈਵ ਕਲਾਸ। ਇਹ ਮੇਰੇ ਕੁਝ ਸਟੂਡੈਂਟਸ ਨੇ ਜੋ ਉਸ ਵਕਤ ਲਾਈਵ ਕਲਾਸ ਵਿੱਚ ਮੇਰੇ ਨਾਲ ਜੁੜੇ ਹੋਏ ਸੀ ਤੇ ਮੈਂ ਤੁਹਾਨੂੰ ਲੈਪਟਾਪ 'ਤੇ ਲਾਈਵ ਵੀਡੀਓ ਦਿਖਾਈ ਹੈ। ਹੁਣ ਤੁਸੀਂ ਦੱਸੋ ਕਿ ਜਦ ਉਸ ਟਾਈਮ ਮੈਂ ਲਾਈਵ ਕਲਾਸ ਲੈ ਰਹੀ ਸੀ, ਫਿਰ ਮੈਂ ਸਿਮਰਨ ਦੇ ਉੱਪਰ ਪੈਟਰੋਲ ਪਾ ਕੇ ਅੱਗ ਕਿਵੇਂ ਲਗਾ ਸਕਦੀ ਹਾਂ? ਦਰਅਸਲ ਜੱਜ ਸਾਹਿਬ, ਜਿਸ ਵਕਤ ਇਹ ਸਭ ਹੋ ਰਿਹਾ ਸੀ, ਉਸ ਵਕਤ ਮੈਂ ਆਪਣੇ ਕਮਰੇ ਵਿੱਚ ਕਲਾਸ ਲੈ ਰਹੀ ਸੀ ਤੇ ਇਹ ਆਖਰੀ ਸਬੂਤ ਮੈਂ ਤੁਹਾਨੂੰ ਦਿਖਾ ਦਿੱਤਾ ਹੈ। ਹੁਣ ਕੇਸ ਵਿੱਚ ਕੋਈ ਦਮ ਨਹੀਂ ਰਹਿ ਗਿਆ। ਸਿਮਰਨ ਮੇਰੇ 'ਤੇ ਝੂਠਾ ਇਲਜ਼ਾਮ ਲਗਾ ਰਹੀ ਹੈ। ਅਦਾਲਤ ਵਿੱਚ ਬੈਠਿਆ ਹਰ ਕੋਈ ਸੁੰਨ ਰਹਿ ਗਿਆ। ਸਿਮਰਨ ਨੂੰ ਤਾਂ ਜਿਵੇਂ ਚੱਕਰ ਆ ਰਹੇ ਸੀ। ਕੇਸ ਉਸਦੇ ਹੱਥਾਂ ਵਿੱਚੋਂ ਜਾ ਚੁੱਕਿਆ ਸੀ। ਸਿਰਫ ਕੇਸ ਹੀ ਨਹੀਂ, ਉਸਦੇ ਨਾਲ ਉਸਦਾ ਪੂਰਾ ਜੀਵਨ, ਉਸਦਾ ਪਤੀ, ਸਭ ਕੁਝ ਉਸਦੇ ਹੱਥਾਂ ਵਿੱਚੋਂ ਫਿਸਲ ਗਿਆ। ਸਿਮਰਨ ਸਿਰ ਫੜ ਕੇ ਬੈਠ ਗਈ। ਕੇਸ ਦੀ ਜਦ ਸੁਣਵਾਈ ਹੋਈ ਤਾਂ ਸੁਰਜੀਤ ਕੌਰ ਦੇ ਪੱਖ ਵਿੱਚ ਫੈਸਲਾ ਹੋਇਆ।
ਸੁਰਜੀਤ ਕੌਰ ਨੇ ਕਿਹਾ, ਜੱਜ ਸਾਹਿਬ, ਬੇਗੁਨਾਹ ਤਾਂ ਮੈਂ ਹਮੇਸ਼ਾ ਤੋਂ ਸੀ, ਪਰ ਇਸ ਝੂਠੇ ਕੇਸ ਦੀ ਵਜ੍ਹਾ ਨਾਲ ਮੈਨੂੰ ਕਿੰਨੇ ਦਿਨ ਜੇਲ੍ਹ ਵਿੱਚ ਗੁਜ਼ਾਰਨੇ ਪਏ। ਸਮਾਜ ਵਿੱਚ ਮੇਰੀ ਇੱਜ਼ਤ ਉਛਾਲੀ ਗਈ, ਉਹ ਅੱਡ, ਤੇ ਜਿਸਨੇ ਮੇਰੇ ਤੇ ਝੂਠਾ ਕੇਸ ਕੀਤਾ ਉਹ ਤਾਂ ਚੁੱਪਚਾਪ ਇੱਥੋਂ ਚਲੀ ਜਾਊਗੀ, ਪਰ ਮੇਰਾ ਜੋ ਅਪਮਾਨ ਹੋਇਆ ਉਸ ਦੀ ਭਰਪਾਈ ਕੌਣ ਕਰੂਗਾ? ਜੱਜ ਦੇ ਕੋਲ ਸੁਰਜੀਤ ਕੌਰ ਦੇ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਉਸ ਦਿਨ ਪੂਰੇ ਕੋਰਟ ਨੇ ਸੁਰਜੀਤ ਕੌਰ ਦੇ ਲਈ ਖੜ੍ਹੇ ਹੋ ਕੇ ਤਾੜੀਆਂ ਵਜਾਈਆਂ। ਸਿਮਰਨ ਉੱਥੇ ਹੀ ਬੈਠੀ ਹੰਝੂ ਬਹਾ ਰਹੀ ਸੀ। ਜਗਦੇਵ ਦੌੜ ਕੇ ਆਪਣੀ ਮਾਂ ਦੇ ਕੋਲ ਆਇਆ ਤੇ ਗਲੇ ਨਾਲ ਲੱਗ ਗਿਆ। ਉਸਨੇ ਖੁਸ਼ੀ ਵਿੱਚ ਕਿਹਾ, ਮੰਮੀ ਜੀ, ਤੁਸੀਂ ਤਾਂ ਕਮਾਲ ਕਰ ਦਿੱਤਾ। ਮੈਂ ਤਾਂ ਸੋਚਿਆ ਸੀ ਕਿ 10 ਸਾਲ ਬਾਅਦ ਪਤਾ ਨਹੀਂ ਤੁਸੀਂ ਕੇਸ ਕਿਵੇਂ ਲੜੋਗੇ। ਸੁਰਜੀਤ ਕੌਰ ਨੇ ਜਗਦੇਵ ਦਾ ਹੱਥ ਫੜਦੇ ਹੋਏ ਕਿਹਾ, ਪੁੱਤ, ਲੜਾਈ ਤਾਂ ਮੈਂ ਜ਼ਿੰਦਗੀ ਭਰ ਕੀਤੀ ਹੈ ਤੇ ਹਰ ਲੜਾਈ ਜਿੱਤ ਵੀ ਚੁੱਕੀ ਹਾਂ, ਚਾਹੇ ਉਹ ਜ਼ਿੰਦਗੀ ਦੀ ਲੜਾਈ ਹੈ ਜਾਂ ਝੂਠ ਦੇ ਖਿਲਾਫ। ਉਦੋਂ ਹੀ ਸਿਮਰਨ ਉਹਨਾਂ ਦੇ ਕੋਲ ਆਈ, ਸੁਰਜੀਤ ਕੌਰ ਦੇ ਪੈਰ ਫੜ ਕੇ ਗਿੜਗੜਾਉਣ ਲੱਗੀ, ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਨੂੰ ਮੇਰੀ ਮਾਂ ਨੇ ਤੁਹਾਡੇ ਖਿਲਾਫ ਭੜਕਾ ਦਿੱਤਾ ਸੀ। ਮੈਂ ਜਗਦੇਵ ਦੇ ਨਾਲ ਇੱਕ ਅੱਡ ਦੁਨੀਆ ਵਸਾਉਣਾ ਚਾਹੁੰਦੀ ਸੀ, ਪਰ ਮੈਂ ਭੁੱਲ ਗਈ ਸੀ ਕਿ ਜਗਦੇਵ ਦੀ ਦੁਨੀਆ ਤੁਹਾਡੇ ਬਿਨਾਂ ਹੈ ਹੀ ਨਹੀਂ। ਮੈਨੂੰ ਇੱਕ ਮੌਕਾ ਹੋਰ ਦੇ ਦਿਓ, ਮੈਂ ਦੁਬਾਰਾ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਸੁਰਜੀਤ ਕੌਰ ਪਿੱਛੇ ਹਟ ਗਈ, ਕਿਹਾ, ਤੂੰ ਜ਼ਿੰਦਗੀ ਮੇਰੇ ਨਾਲ ਨਹੀਂ, ਜਗਦੇਵ ਦੇ ਨਾਲ ਬਿਤਾਉਣੀ ਹੈ। ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੂੰ ਮੇਰੇ ਨਾਲ ਕੀ ਕੀਤਾ। ਜੇ ਜਗਦੇਵ ਤੈਨੂੰ ਅਪਣਾ ਸਕਦਾ ਤਾਂ ਠੀਕ ਹੈ, ਉਸ ਦੇ ਲਈ ਤੈਨੂੰ ਜਗਦੇਵ ਦੀ ਇਜਾਜ਼ਤ ਚਾਹੀਦੀ ਹੈ, ਮੇਰੀ ਨਹੀਂ। ਇਸ ਤੋਂ ਪਹਿਲਾਂ ਕਿ ਸਿਮਰਨ ਜਗਦੇਵ ਨੂੰ ਕੁਝ ਕਹਿੰਦੀ, ਜਗਦੇਵ ਨੇ ਦੋ ਟੁਕ ਜਵਾਬ ਦਿੱਤਾ, ਤੂੰ ਮੇਰੇ ਤੋਂ ਉਮੀਦ ਨਾ ਕਰੀਂ ਕਿ ਮੈਂ ਤੈਨੂੰ ਵਾਪਸ ਆਪਣੀ ਜ਼ਿੰਦਗੀ ਵਿੱਚ ਲੈ ਲਵਾਂਗਾ। ਤੂੰ ਮੇਰੀ ਮਾਂ ਤੇ ਇੰਨਾ ਵੱਡਾ ਇਲਜ਼ਾਮ ਲਗਾਇਆ। ਇੱਕ ਕੇਸ ਤੂੰ ਕੀਤਾ ਸੀ ਦਹੇਜ ਦੇ ਲਈ ਤੇ ਇੱਕ ਕੇਸ ਮੈਂ ਕਰੂੰਗਾ ਤੇਰੇ ਉੱਪਰ ਤਲਾਕ ਦੇ ਲਈ। ਇੰਨਾ ਕਹਿ ਕੇ ਜਗਦੇਵ ਆਪਣੀ ਮਾਂ ਨੂੰ ਲੈ ਕੇ ਜਾਣ ਲੱਗਿਆ। ਸਿਮਰਨ ਉੱਥੇ ਖੜ੍ਹੀ ਹੰਝੂ ਬਹਾਉਂਦੀ ਰਹੀ। ਕੀ ਜਗਦੇਵ ਨੇ ਸਿਮਰਨ ਦੇ ਨਾਲ ਠੀਕ ਕੀਤਾ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।